ਲੈ ਵੀ ਮਿੱਤਰੋ, ਕੀ ਹਾਲ ਚਾਲ ਆ? ਆਪਣਾ ਜਿਹੜਾ ਆਹ ਖੇਤ ਆ ਨਾ ਝੋਨੇ ਦਾ, ਇਹ ਚਾਰ ਕਿੱਲੇ ਦਾ ਪਲਾਟ ਆ ਉਹ ਮੋਟਰ ਤੱਕ। ਇਹਦੇ ਵਿੱਚ ਹਰ ਸਾਲ ਬਹੁਤ ਹੀ ਜ਼ਿਆਦਾ ਸੀਥ ਬਲਾਈਟ ਪੈਂਦੀ ਆ, ਜਿਹਨੂੰ ਧੱਬੇ ਜੇ ਨਹੀਂ ਪੈ ਜਾਂਦੇ ਚੂਹੇ ਰੰਗੇ। ਤੇ ਅਸੀਂ ਇੱਕ ਆਮ ਜੀ ਕੰਪਨੀ ਸੀਗੀ, ਸਾਡਾ ਕੋਈ ਦੋਸਤ ਆ ਉਹਦੇ ਕੋਲੇ ਹੁੰਦੀ ਆ, ਬਾਡੀਗਾਰਡ ਨਾਂ ਤੇ ਦਵਾਈ ਸੀਗੀ, ਉਹ ਸਪਰੇਅ ਕਰੀ ਆ। ਆਹ ਧੱਬੇ ਤੁਹਾਨੂੰ ਨੇੜੇ ਕਰਕੇ ਦਿਖਾਉਂਦੇ ਆ, ਜਿਹੜੇ ਕਿ ਇੱਕ ਦੋ ਧੱਬੇ ਜਿਵੇਂ ਪਹਿਲਾਂ ਸੀ ਉਵੇਂ ਹੀ ਰਹਿ ਗਏ, ਗਾਹਾਂ ਨਹੀਂ ਉਹ ਵਧੇ। ਤੇ ਅੱਜ ਸਪਰੇਅ ਕਰੀ ਨੂੰ ਵੀ ਤਕਰੀਬਨ ਛੱਬੀ ਝੋਨਾ ਇਹ ਬਾਰਾਂ ਤੇਰਾਂ ਦਿਨ ਹੋ ਗਏ। ਤੇ ਉੱਪਰੋਂ ਝੋਨੇ ਦੀ ਪਲੱਤਣ ਵੀ ਸੋਹਣੀ ਆ, ਦੱਸਦੀ ਆ ਮੱਕੀ ਵਾਲੇ ਖੇਤਾਂ 'ਚ ਲੱਗਿਆ ਝੋਨਾ, ਕਿਉਂਕਿ ਇਹ ਖੱਤੇ ਦੇ ਵਿੱਚ ਫਸਲ ਬਹੁਤ ਭਾਰੀ ਹੁੰਦੀ ਆ ਤੇ ਇੱਥੇ ਸੀਥ ਬਲਾਈਟ ਬਹੁਤ ਜ਼ਿਆਦਾ ਪੈਂਦੀ ਆ। ਝੋਨਾ ਜਾਣੀ ਵੱਢਣ ਵੇਲੇ ਕੂੜਾ ਬਣ ਜਾਂਦਾ। ਉਹ ਤਾਂ ਠੀਕ ਹੈ, ਇੱਕ ਆਪਦੀ ਮਸ਼ੀਨ ਆ, ਕਮੈਨ ਆਪਦੀ ਹੋਣ ਕਰਕੇ ਅਸੀਂ ਚੱਕ ਲੈਂਦੇ ਹਾਂ, ਨਹੀਂ ਤਾਂ ਇਸੇ ਗਲੇ ਹੋਏ ਝੋਨੇ ਨੂੰ ਵੱਢਣਾ ਬਹੁਤ ਔਖਾ ਹੋ ਜਾਂਦਾ। ਇਸ ਵਾਰੀ ਅਸੀਂ ਪਹਿਲਾਂ ਹੀ ਠਾਣ ਲਿਆ ਵੀ ਸਪਰੇਆਂ ਕਰਾਂਗੇ। ਉਹਨੂੰ ਜ਼ਿੰਮੇਵਾਰੀ ਦਿੱਤੀ ਸਾਡੇ ਮਿੱਤਰ ਨੂੰ ਵੀ ਦਵਾਈ ਤੈਂ ਦੇਣੀ ਆ, ਸਪਰੇਅ ਅਸੀਂ ਰੀਝ ਨਾਲ ਕਰਾਂਗੇ, ਡੇਢ ਸੌ ਲੀਟਰ ਪਾਣੀ ਲਾਵਾਂਗੇ ਵੱਡੇ ਟੈਂਕ ਨਾਲ, ਟਰੈਕਟਰ ਵਾਲਾ ਜਿਹਦੇ 'ਚ ਹਜ਼ਾਰ ਗਿਆਰਾਂ ਸੌ ਲੀਟਰ ਪਾਣੀ ਪੈ ਜਾਂਦਾ। ਵੀ ਸਾਡੇ ਖੇਤ ਦੇ ਵਿੱਚ ਇੱਧਰੋਂ ਝੋਨਾ ਸਾਰਾ ਸਾਡਾ ਇੱਥੋਂ ਤਕਰੀਬਨ ਦਸ ਕਰਮਾ ਗਲ ਜਾਂਦਾ ਆਹ ਪਾਸਿਓਂ, ਪਰਲਾ ਪਾਸਾ ਖਾਲ ਵਾਲਾ ਪਾਸਾ ਸਹੀ ਰਹਿੰਦਾ। ਚਲੋ ਦੇਖਦੇ ਹਾਂ ਇਸ ਵਾਰ ਕੀ ਰਿਜ਼ਲਟ ਆਉਂਦਾ ਤੇ ਕਰਾਂਗੇ ਸ਼ੇਅਰ, ਸਾਰੇ ਭਰਾਵਾਂ ਨਾਲ ਸਾਂਝਾ ਕਰਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਰੋ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਵੀ ਕਰਿਆ ਕਰੋ ਮਿੱਤਰੋ, ਤੁਹਾਨੂੰ ਕੋਈ ਨਾ ਕੋਈ ਵਧੀਆ ਜਾਣਕਾਰੀ ਦਿੰਦੇ ਹੀ ਰਹਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।